ਲੁਧਿਆਣਾ ਦੇ ਤਾਜਪੁਰ ਰੋਡ ਵਿਖੇ ਡੇਅਰੀ ਮਾਲਕਾਂ ਦੇ ਵੱਲੋਂ ਬੁੱਢੇ ਦਰਿਆ ਦੇ ਵਿੱਚ ਪਾਣੀ ਦੀ ਨਿਕਾਸੀ ਰੋਕੇ ਜਾਣ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਡੇਅਰੀ ਮਾਲਕਾਂ ਦੇ ਵੱਲੋਂ ਮੰਗ ਕਰਦੇ ਹੋਏ ਕਿਹਾ ਗਿਆ ਹੈ ਕਿ ਉਹਨਾਂ ਨੂੰ ਪੇਸ਼ ਆ ਰਹੀਆਂ ਮੁਸ਼ਕਿਲਾਂ ਦਾ ਇੱਕ ਪੱਕਾ ਹੱਲ ਕੀਤਾ ਜਾਵੇ। ਉਹਨਾਂ ਇਸ ਦੇ ਨਾਲ ਇਹ ਵੀ ਕਿਹਾ ਹੈ ਕਿ ਕਿਸੇ ਵੀ ਡੇਅਰੀ ਸੰਚਾਲਕ ਦੇ ਵੱਲੋਂ ਗੋਹਾ ਬੁੱਢੇ ਦਰਿਆ ਦੇ ਵਿੱਚ ਨਹੀਂ ਸੁੱਟਿਆ ਜਾ ਰਿਹਾ, ਬਾਵਜੂਦ ਇਸ ਦੇ ਉਹਨਾਂ ਨੂੰ ਟ੍ਰੀਟਮੈਂਟ ਪਲਾਂਟਾਂ ਦੇ ਵਿੱਚ ਪਾਣੀ ਦੀ ਨਿਕਾਸੀ ਨਹੀਂ ਕਰਨ ਦਿੱਤੀ ਜਾ ਰਹੀ, ਜਿਸ ਕਾਰਨ ਉਹਨਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉੱਥੇ ਹੀ ਮੌਕੇ ਤੇ ਪੁੱਜੇ ਪ੍ਰਸ਼ਾਸਨਿਕ ਅਧਿਕਾਰੀ ਜੁਆਇੰਟ ਕਮਿਸ਼ਨਰ ਖਹਿਰਾ ਦੇ ਵੱਲੋਂ ਡੇਅਰੀ ਮਾਲਕਾਂ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਇਸ ਸਮੱਸਿਆ ਦਾ ਜਲਦ ਹੱਲ ਕਰਨ ਦਾ ਵਾਅਦਾ ਕੀਤਾ ਗਿਆ।
ਗੱਲ ਸੁਣ ਲਓ।
ਕਰੋ, ਗੱਲ ਕਰੋ।
ਚੁੱਪ ਰਹੀਓ ਵੀ, ਕੋਈ ਨਾ ਬੋਲੇ, ਸੁਣੋ ਦੋ ਇੱਕ ਵਾਰੀ ਗੱਲ ਕਰੋ ਜੀ।
ਸਾਡੀ ਮੀਟਿੰਗ ਹੋਈ ਹੈ ਕਮਿਸ਼ਨਰ ਸਾਹਿਬ ਨਾਲ, ਖਹਿਰਾ ਸਾਹਿਬ ਨਾਲ, ਸਾਰੇ ਉੱਪਰ ਉੱਚ ਅਧਿਕਾਰੀਆਂ ਨਾਲ ਹੋਈ ਹੈ, ਐਮਐਲਏ ਸਾਹਿਬ ਨਾਲ ਵੀ ਹੋਈ ਹੈ। ਇਹਨਾਂ ਨੇ ਸਾਨੂੰ ਭਰੋਸਾ ਦਿੱਤਾ ਹੈ ਕਿ ਤੁਹਾਡਾ ਮਸਲਾ ਇਮੀਡੀਏਟ ਹੁਣੇ ਤੋਂ ਹੁਣੇ ਹੁਣੇ ਤੋਂ, ਹੁਣੇ ਤੋਂ, ਹੁਣੇ ਤੋਂ ਹੱਲ ਹੋਏਗਾ, ਪਰ ਪਰਮਾਨੈਂਟ ਹੱਲ ਹੋਏਗਾ, ਕੋਈ ਕੱਚਾ ਨਹੀਂ ਵੀ ਆਪਣੇ ਕਹੇ ਤੇ ਧਰਨਾ ਦੇਣ ਤੇ ਇਹਨਾਂ ਨੇ ਖੋਲ੍ਹ ਦਿੱਤਾ, ਮੁੜ ਕੇ ਨਹੀਂ ਕਰਨਗੇ।
ਹੁਣੇ ਤੋਂ ਭਾਜੀ।
ਇਹ ਬਿਲਕੁਲ ਪਰਮਾਨੈਂਟ ਹੱਲ ਹੋਊਗਾ। ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਹੈ ਤੇ ਮੇਰੀ ਸੋਚ ਹੈ ਵੀ ਸਾਨੂੰ ਭਰੋਸੇ ਤੇ ਵਿਸ਼ਵਾਸ ਕਰਨਾ ਚਾਹੀਦਾ ਹੈ। ਇੱਕ ਵਾਰੀ ਨਹੀਂ ਤੇ ਆਪਣੇ ਕੋਲ ਰਸਤਾ ਤੇ ਧਰਨਾ ਤਾਂ ਫਿਰ ਹੈਗਾ ਹੀ ਹੈ। ਨਹੀਂ ਨਹੀਂ, ਧਰਨਾ ਤੇ ਅਸੀਂ ਹੈਗੇ ਹੀ ਆ ਫਿਰ। ਵੀਰ ਮੇਰੇ, ਮੇਰੀ ਗੱਲ ਸੁਣੋ ਇੱਕ ਮਿੰਟ, ਬੇਨਤੀ ਸੁਣੋ।
ਪਹਿਲਾਂ ਗੱਲ ਸੁਣ ਲਓ।
ਅੱਜ ਇੱਕ ਮਿੰਟ, ਓ ਇੱਕ ਮਿੰਟ, ਉਹ ਗੱਲ ਤਾਂ ਸੁਣੋ। ਅੱਜ ਅਸੀਂ ਟੇਬਲ ਤੇ ਬੈਠੇ ਆ। ਅੱਜ ਅਸੀਂ ਟੇਬਲ ਤੇ ਬੈਠੇ ਆ, ਐਂਡ ਸਾਰਾ ਟੇਬਲ ਟਾਕ ਹੀ ਹੁੰਦਾ ਹੈ ਤੇ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਜੇ ਨਹੀਂ ਕਰਨਗੇ ਧਰਨੇ ਸਭ ਤੋਂ ਮੂਹਰੇ ਅਸੀਂ ਹੋ ਕੇ ਬੈਠਾਂਗੇ, ਤੁਹਾਡੇ ਤੋਂ ਅੱਗੇ ਹੋ ਕੇ ਧਰਨਾ ਦੇਵਾਂਗੇ ਯਾਰ ਅਸੀਂ ਜੇ ਧਰਨਾ ਹੱਲ।
ਡਰੇਨ ਸਿਸਟਮ ਆਪਾਂ ਨਵਾਂ ਬਣਵਾਉਣਾ।
ਆਪਾਂ ਨਵਾਂ ਡਰੇਨ ਸਿਸਟਮ ਬਣਾਉਣਗੇ।
ਅੱਜ ਦਾ ਕੀ ਕਰਨਾ ਜਿਹੜਾ ਸਾਡੇ
ਅੱਜ ਖੋਲ੍ਹ ਦੇਣਾ ਪਾਣੀ ਦਰਿਆ ਦੇ ਵਿੱਚ।
ਇਮੀਡੀਏਟ ਹੱਲ ਹੋ ਜਾਏਗਾ।
ਹੈ ਉਹ ਦਰਿਆ ਖੋਲ੍ਹ ਦੇਣਾ ਵਾ। ਹਾਂ, ਖੋਲ੍ਹ ਦੇਣਾ।
ਇਮੀਡੀਏਟ ਹੱਲ ਹੋ ਜਾਏਗਾ, ਇਮੀਡੀਏਟ ਹੱਲ ਹੋ ਜਾਏਗਾ।
ਸਾਡਾ ਇੱਕ ਵਾਰ ਜਿਹੜਾ ਗੋਹਾ ਖੜਾ ਹੈ, ਸਾਰਾ ਦਰਿਆ 'ਚ ਜਾਵੇ, ਸਾਡੀ ਗਲੀਆਂ ਸਾਫ਼ ਹੋਵੇ। ਮੇਰੇ ਡੇਅਰੀ ਅੱਗੇ 3 ਫੁੱਟ ਪਾਣੀ ਹੈ, ਮੇਰੇ ਡੰਗਰਾਂ 'ਚ 3 ਫੁੱਟ ਪਾਣੀ ਹੈ। ਇੱਕ ਵਾਰੀ ਸਾਡਾ ਸਾਰਾ ਦਰਿਆ ਦਾ, ਸਾਡੀ ਗਲੀਆਂ ਸਾਫ਼ ਹੋਵੇ, ਸਾਡਾ ਰਾਹ ਨਿਕਲੇ। 4-4 ਫੁੱਟ ਪਾਣੀ ਅਸੀਂ ਬਰਦਾਸ਼ਤ ਨਹੀਂ ਕਰਦੇ। ਸਾਡਾ ਦਰਿਆ 'ਚ ਪਾਣੀ ਗੇਰੋ, ਪਾਣੀ ਗੋਹਾ ਗੇਰੋ, ਸਾਰਾ ਕੁਝ ਉਸ ਤੋਂ ਬਾਅਦ ਹੱਲ ਹੋਊਗਾ ਸਾਡਾ।
ਥੱਲੇ ਤਾਂ ਬੈਠੋ ਯਾਰ, ਬੈਠੋ।
ਨਵਾਣਾ ਕਿਉਂ ਨਹੀਂ? ਅਸੀਂ ਵੀ ਤੁਹਾਡੇ ਨਾਲ ਯਾਰ ਸਵੇਰੇ ਇੱਕ ਟਾਈਮ ਰੋਜ਼ ਨਵਾ।
ਯਾਰ।